ਸਤਿ ਸ੍ਰੀ ਅਕਾਲ ਸਾਥੀਓ, KGTV Haryana ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਕਸ਼ਮੀਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਸਾਥੀਓ, ਜਿਵੇਂ ਕਿ ਸਾਰੇ ਦੇਸ਼ ਦੇ ਵਿੱਚ ਅੱਗ ਤਰ੍ਹਾਂ ਇੱਕ ਵੀਡੀਓ ਵਾਇਰਲ ਹੋ ਰਹੀ ਆ, ਇੱਕ ਬੜਾ ਮੁੱਦਾ ਭਖਿਆ ਹੋਇਆ ਹੈ ਕਿ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦੀ ਜਿਹੜੀ ਪ੍ਰਤਿਮਾ ਸੀ ਅੰਮ੍ਰਿਤਸਰ ਦੇ ਵਿੱਚ, ਜਿਵੇਂ ਕਿ ਦੇਖਿਆ ਇੱਕ ਨੌਜਵਾਨ ਵੱਲੋਂ ਆਕਾਸ਼ ਸਿੰਘ, ਉਹਨੇ ਕਿਵੇਂ ਉਹਨਾਂ ਦਾ ਅਪਮਾਨ ਕੀਤਾ, ਮੂਰਤੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਜਿਹੜੀ ਸੰਵਿਧਾਨ ਦੀ ਪ੍ਰਤਿਮਾ ਬਣੀ ਸੀ ਅੱਗੇ, ਉਹਨੂੰ ਵੀ ਕਾਲਾ ਕੀਤਾ ਅੱਗ ਲਾ ਕੇ। ਉਹਦੇ ਸਾਰੀ ਉਹਦੀ ਵਿਚਾਰ ਚਰਚਾ ਕਰਾਂਗੇ। ਅੱਜ ਅਸੀਂ ਬਾਪੂ ਜੀ ਸੁਰਜੀਤ ਸਿੰਘ ਖਾਲਸਾ ਜੀ ਦੇ ਕੋਲ ਆਏ ਆ, ਉਹਦੇ ਬਾਰੇ ਸਾਰੀ ਗੱਲਬਾਤ ਕਰਾਂਗੇ ਤੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ। ਸਭ ਤੋਂ ਪਹਿਲਾਂ ਬਾਪੂ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਤੇ ਬਾਪੂ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, 26 ਜਨਵਰੀ ਨੂੰ 76ਵਾਂ ਗਣਤੰਤਰ ਦਿਵਸ ਇੱਕ ਪਾਸੇ ਪੂਰੇ ਜੋਸ਼ਾਂ ਨਾਲ ਮਨਾਇਆ ਜਾ ਰਿਹਾ ਸੀ। ਬੜੇ ਲੋਕ ਬਾਬਾ ਸਾਹਿਬ ਦੀ ਦੇਣ ਨਹੀਂ ਦੇ ਸਕਦੇ, ਮਰ ਕੇ ਵੀ ਨਹੀਂ ਕਈ ਲੋਕ ਦੇ ਸਕਦੇ। ਕਿ ਇੱਕ ਪਾਸੇ ਉਹ ਮਨਾਇਆ ਜਾ ਰਿਹਾ, ਦੂਜੇ ਪਾਸੇ ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਸਾਹਮਣੇ ਆ ਜਾਂਦੀ 26 ਤਰੀਕ ਨੂੰ ਹੀ, 26 ਜਨਵਰੀ ਨੂੰ ਹੀ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਪਹਿਲੋਂ ਤੇ ਦੇਖਣ ਵਾਲੇ ਸਰੋਤਿਆਂ ਨੂੰ ਔਰ ਪੂਰੇ ਵਰਲਡ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਿਆਰੇ ਦੇਸ਼ ਵਾਸੀਓ ਅਤੇ ਭਾਈ ਕਸ਼ਮੀਰ ਸਿੰਘ, ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ ਨੂੰ ਦੁਨੀਆ ਵਿੱਚ ਪਹੁੰਚਾਉਂਦੇ ਹੋ, ਤਾਂ ਕਿ ਉਹਨਾਂ ਲੋਕਾਂ ਦੀ ਆਵਾਜ਼ ਲੋਕਾਂ ਵਿੱਚ ਪਹੁੰਚ ਸਕੇ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਮਨੂਵਾਦੀ, ਬ੍ਰਾਹਮਣਵਾਦੀ ਸੋਚ ਨੇ ਹਜ਼ਾਰਾਂ ਸਾਲਾਂ ਤੋਂ ਗੁਲਾਮ ਬਣਾ ਕੇ ਰੱਖਿਆ ਹੈ। ਤੇ ਤੁਹਾਡੇ ਮੀਡੀਆ ਦਾ ਸਦਕਾ ਸਾਡੀ ਆਵਾਜ਼ ਜਿਹੜੀ ਆ ਉਹ ਦੂਰ ਨੇੜੇ ਪਹੁੰਚਦੀ ਆ ਤੇ ਸਾਡੇ ਲੋਕਾਂ ਨੂੰ ਇਹਦੇ ਨਾਲ ਜਾਗਰੂਕ ਹੋਣ ਦਾ ਸਮਾਂ ਮਿਲਦਾ ਹੈ। ਇਹ ਜੋ ਘਟਨਾ ਸ਼੍ਰੀ ਅੰਮ੍ਰਿਤਸਰ ਸ਼ਹਿਰ, ਪਵਿੱਤਰ ਸ਼ਹਿਰ, ਜੋ ਸਿੱਖਾਂ ਦਾ ਔਰ ਸਾਰੀ ਦੁਨੀਆ ਦਾ ਮਹਾਨ ਕੇਂਦਰ ਹੈ, ਔਰ ਉਹ ਪ੍ਰਤਿਮਾ ਵੀ ਜੋ ਡਾਕਟਰ ਸਾਹਿਬ ਦੀ ਲੱਗੀ ਆ, ਉਹ ਤਕਰੀਬਨ 0.75 ਕਿਲੋਮੀਟਰ ਦਰਬਾਰ ਸਾਹਿਬ ਤੋਂ, ਸੱਚਖੰਡ ਤੋਂ ਬਾਹਰ-ਬਾਹਰ, ਜਿੱਥੇ ਭਾਈ ਗੁਰਦਾਸ ਹਾਲ ਆ ਤੇ ਹੈਰੀਟੇਜ, ਜਿੱਥੇ ਇੱਕ ਉਹ ਪਾਰਕ ਆ, ਜਿੱਥੇ ਗੱਡੀਆਂ ਖੜ੍ਹੀਆਂ ਕੀਤੀਆਂ ਜਾਂਦੀਆਂ ਨੇ, ਉਹਦੇ ਬਿਲਕੁਲ ਸਾਹਮਣੇ ਜਦੋਂ ਅਸੀਂ ਉਤਰਦੇ ਹਾਂ ਤੇ ਇਹ ਪ੍ਰਤਿਮਾ ਲੱਗੀ ਆ। ਉਹਨੂੰ ਆਉਣ ਜਾਣ ਵਾਲੇ ਸਾਰੇ, ਬੜੀ ਉਹ ਸੁੰਦਰ ਤਸਵੀਰ ਬਣੀ ਆ। ਤੇ ਡਾਕਟਰ ਸਾਹਿਬ ਦਾ ਇਸ਼ਾਰਾ ਜੋ ਉਂਗਲੀ ਦਾ, ਉਹ ਦਿੱਲੀ ਦੀ ਕੇਂਦਰ ਦੀ ਸੱਤਾ ਵੱਲੋਂ ਕਰ ਰਹੇ ਨੇ ਕਿ ਐ ਦੇਸ਼ ਦੇ ਦੱਬੇ ਕੁਚਲੇ ਗਰੀਬ ਲੋਕੋ, ਤੁਸੀਂ ਆਪਣੀ ਸੋਚ ਨੂੰ ਦਿੱਲੀ ਤਖਤ ਨਾਲ ਜੋੜ ਕੇ ਰੱਖੋ।
ਇਹ ਜਿਹੜਾ ਕੰਮ ਹੋਇਆ ਹੈ, ਇਹ ਸਾਡੀ, ਮੈਂ ਕਹਿ ਸਕਦਾ, ਇੱਕ ਬੜੀ ਬਦਨਸੀਬੀ ਆ। ਬਹੁਤ ਜ਼ਿਆਦਾ 3 ਦਿਨ ਤੋਂ ਰੌਲਾ ਚੱਲ ਰਿਹਾ ਹੈ, ਤਰ੍ਹਾਂ ਤਰ੍ਹਾਂ ਦੇ ਵਿਚਾਰ ਬਹੁਤ ਜ਼ਿਆਦਾ ਲੋਕਾਂ ਦੇ, ਵਿਦਵਾਨਾਂ ਦੇ, ਪੱਤਰਕਾਰਾਂ ਦੇ, ਮੀਡੀਆ ਦੇ, ਸਰਕਾਰ ਦੇ, ਮਿਨਿਸਟਰਾਂ ਦੇ, ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਦੇ, ਹਰ ਪਾਰਟੀਆਂ ਦਾ ਆਪੋ ਆਪਣੇ ਹਿਸਾਬ ਨਾਲ ਉਹ ਇਸ ਨੂੰ ਇਹਦੇ ਬਾਰੇ ਗੱਲ ਕਰ ਰਹੇ ਹਨ। ਮੈਂ ਇਹ ਸੋਚਦਾ ਹਾਂ ਕਿ ਇਹ ਇੱਕ ਬੱਚਾ ਹੈ ਜਿਹਨੂੰ ਇਹ ਵੀ ਦੱਸਿਆ ਜਾਂਦਾ ਕਿ ਉਹ ਐਸਸੀ ਸਮਾਜ ਵਿੱਚੋਂ ਆ, ਮੋਗਾ ਜ਼ਿਲ੍ਹਾ ਧਰਮਕੋਟ ਪਿੰਡ ਦਾ ਹੈ ਤੇ ਤਿੰਨ ਭਰਾ ਨੇ ਉਹਦੀ ਮਾਤਾ ਦੇ ਕਹਿਣ ਮੁਤਾਬਕ, ਤੇ ਮਾਤਾ ਕਿਰਤੀ ਸਮਾਜ ਆ, ਮਿਹਨਤਕਸ਼ ਲੋਕ ਨੇ। ਤੇ ਉਹ ਬੱਚਾ ਅੱਜ ਤੋਂ 4 ਕੁ ਸਾਲ ਪਹਿਲਾਂ ਦੁਬਈ ਜਾਂਦਾ ਹੈ, ਉਦੋਂ ਉਹ ਕਲੀਨ ਸਵੀਪ ਆ। ਉਹਦੀ ਮਾਤਾ ਕਹਿ ਰਹੀ ਹੈ ਕਿ ਉਹ 2.5 ਕੁ ਮਹੀਨੇ ਤੋਂ ਅੰਮ੍ਰਿਤਸਰ ਵਿੱਚ ਹੀ ਰਹਿ ਰਿਹਾ ਹੈ ਤੇ ਸਾਡੇ ਘਰ ਨਾਲ ਉਹਦਾ 4 ਸਾਲ ਤੋਂ ਕੋਈ ਲਿੰਕ ਨਹੀਂ, ਉਹਦੀ ਮਾਤਾ ਦੇ ਕਹਿਣ ਮੁਤਾਬਕ। ਹੁਣ ਉਹ ਜਿਹੜਾ ਬੱਚਾ ਪਹਿਲੋਂ ਕਲੀਨ ਸਵੀਪ ਆ, ਪਲੱਸ 2 ਪਾਸ ਆ, ਤੇ ਉਹ ਕਸ਼ਮੀਰ ਸਿੰਘ ਐਡਾ, ਇਹ ਤਾਂ ਨਹੀਂ ਅਸੀਂ ਕਹਿ ਸਕਦੇ ਕਿ ਉਹ ਐਡਾ ਨਿਰਾ ਭੋਲਾ ਭਾਲਾ ਬੱਚਾ ਹੈ ਕਿ ਉਹਨੂੰ ਪਤਾ ਨਹੀਂ ਜਾਂ ਉਹਨੂੰ ਡਾਕਟਰ ਅੰਬੇਡਕਰ ਬਾਰੇ ਕੋਈ ਜਾਣਕਾਰੀ ਨਹੀਂ। ਉਹਨੂੰ ਬਹੁਤ ਜ਼ਿਆਦਾ ਡਾਕਟਰ ਅੰਬੇਡਕਰ ਬਾਰੇ ਜਾਣਕਾਰੀ ਵੀ ਹੋਵੇਗੀ, ਨਹੀਂ ਤੇ ਉਹਨੇ ਇਸ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਸ 26 ਜਨਵਰੀ ਤੇ ਹੀ ਕਿਉਂ ਡਾਕਟਰ ਅੰਬੇਡਕਰ ਦੇ ਬੁੱਤ ਨੂੰ ਹੀ ਚੁਣਿਆ? ਉਸ ਨੂੰ ਉਹਦੇ ਤੋਂ ਕੋਈ ਮਤਲਬ ਜਲਨ ਹੋਵੇਗੀ। ਇਹ ਤਾਂ ਹੁਣ ਸਰਕਾਰ ਦੇ ਅਧੀਨ ਪੁਲਿਸ ਕੋਲ ਇਹਦਾ ਕੇਸ ਆ ਤੇ ਉਹ ਇਹਦਾ ਪੜਚੋਲ ਕਰੇਗੀ ਕਿ ਉਹਦੇ ਪਿੱਛੇ ਕੌਣ ਸ਼ਕਤੀਆਂ ਨੇ। ਤੇ ਮੈਂ ਆਸ ਵੀ ਕਰਦਾ ਤੇ ਹੋਰ ਵੀ ਮੈਂ ਪੂਰੇ ਭਾਰਤ ਵਰਸ਼ ਦੇ ਬੁਲਾਰਿਆਂ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਇਹ ਗੱਲ ਚੰਗੀ ਤਰ੍ਹਾਂ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਕਿ ਉਹਦੀ ਬੈਕਗ੍ਰਾਉਂਡ ਕਿਉਂ ਦੁਬਈ ਤੋਂ ਚੱਲ ਕੇ ਵਾਪਸ ਆਇਆ।
ਬਾਪੂ ਜੀ, ਇਹ ਵੀ ਦੇਖੋ ਬਦਨਸੀਬੀ, ਜਿਸ ਸਮਾਜ ਲਈ ਬਾਬਾ ਸਾਹਿਬ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤਾ, ਇੰਨਾ ਸੰਘਰਸ਼ ਕੀਤਾ, ਇੱਥੋਂ ਤੱਕ ਲੈ ਕੇ ਆਏ, ਉਸ ਸਮਾਜ ਦਾ ਬੱਚਾ ਹੀ, ਉਹਨਾਂ ਨੂੰ ਅੱਜ ਤੱਕ ਇਹ ਹੀ ਸਮਝ ਨਹੀਂ ਆਈ ਸਾਡੇ ਮਹਾਂਪੁਰਸ਼ ਕੌਣ ਆ, ਕਿਹਨਾਂ ਨੇ ਸਾਨੂੰ ਇੱਥੋਂ ਤੱਕ ਲੈ ਕੇ ਆਏ। ਉਹੀ ਲੋਕ ਉਹਨਾਂ ਦੀ ਮੂਰਤੀਆਂ ਨੂੰ ਤੋੜਨ ਲੱਗੇ ਆ, ਪ੍ਰਤਿਮਾਵਾਂ ਨੂੰ ਤੋੜਨ ਲੱਗੇ ਆ। ਇਹਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੂੰ ਅਜੇ ਤੱਕ ਸਮਝ ਨਹੀਂ ਆਈ, ਕੀ ਕਾਰਨ?
ਸਮਝ ਆਈ ਤੋਂ ਬਿਨਾਂ ਉਹ ਬੱਚਾ ਹਥੌੜਾ ਲੈ ਕੇ ਚੜ੍ਹ ਹੀ ਨਹੀਂ ਸਕਦਾ। ਉਹਦਾ ਜਿਹੜਾ 2.5-3 ਮਹੀਨੇ ਤੋਂ ਪੰਜਾਬ ਵਿੱਚ ਹੈ ਨਾ, ਇੱਥੋਂ ਜ਼ਾਹਰ ਹੁੰਦਾ ਹੈ ਕਿ ਉਹ ਉਦੋਂ ਤੋਂ ਉਹਦੀ ਪਲੈਨਿੰਗ ਬਣ ਰਹੀ ਸੀ। ਉਹ ਬੁੱਤ ਉੱਚਾ ਕਾਫੀ, ਤੇ ਇਹਨਾਂ ਨੇ ਦੇਖਿਆ, ਮੈਨੂੰ ਪਤਾ ਹੈ।
ਲਗਭਗ 30-35 ਫੁੱਟ ਉੱਚੇ।
ਉੱਚਾ। ਉਹਦੇ ਉੱਤੇ ਜੋ ਸਰਕਾਰ ਆ, ਲੋਕਾਂ ਦੀ ਸਹੂਲਤ ਸੁਵਿਧਾ ਵਾਸਤੇ ਇੱਕ ਪੌੜੀ ਲਾ ਦਿੱਤੀ ਜਾਂਦੀ ਆ ਕਿ ਮਤਲਬ ਜਿਸ ਵੀ ਆਦਮੀ ਨੇ ਡਾਕਟਰ ਸਾਹਿਬ ਦਾ ਸਤਿਕਾਰ ਕਰਨਾ, ਫੁੱਲ ਮਾਲਾ ਪਹਿਨਾਉਣੀ ਆ ਜਾਂ ਕੁਝ ਕਰਨਾ ਹੈ, ਉਹ ਆਸਾਨੀ ਨਾਲ। ਉਹ ਬੱਚਾ ਸਾਰੀ ਨਿਗਾਹ ਉਹਦੀ ਜਿਹੜੀ ਪੂਰੀ ਸ਼ਿਕਾਰੀ ਵਾਂਗੂ ਨਿਗਾਹ ਸੀ ਉਹਦੀ ਇਸ ਕੰਮ ਉੱਤੇ। ਫਿਰ ਉਹਦੀ ਕੋਈ ਵੀਡੀਓ ਵੀ ਉਸ ਵਕਤ ਬਣਾ ਰਿਹਾ।
ਜੇਕਰ ਉਹ ਵੀਡੀਓ ਬਣਾਉਣ ਵਾਲਾ ਕੋਈ ਮਤਲਬ ਡਾਕਟਰ ਅੰਬੇਡਕਰ ਦਾ ਹਮਾਇਤੀ ਆਦਮੀ ਹੁੰਦਾ ਜਾਂ ਉੱਥੋਂ ਦੇ ਪ੍ਰਬੰਧਕ ਹੁੰਦੇ ਜਾਂ ਪੁਲਿਸ ਦਾ ਕਰਮਚਾਰੀ ਜਿਨ੍ਹਾਂ ਦੀ ਡਿਊਟੀ ਸੀ ਉਹਦੀ ਰੱਖਿਆ ਕਰਨੀ ਉਸ ਸਟੈਚੂ ਦੀ, ਤੇ ਉਹ ਉਹਨੂੰ ਉਦੋਂ ਹੀ ਰੋਕ ਸਕਦਾ ਸੀ ਜਦੋਂ ਪੌੜੀ ਚੜ੍ਹ ਰਿਹਾ ਸੀ। ਉਹਦੀ ਉਹ ਵੀਡੀਓ ਬਣਾ ਕੇ ਉਹਨੇ ਪੇਸ਼ ਕੀਤੀ ਹੈ। ਉਹਦੇ ਨਾਲ ਕੋਈ ਜੁੜਵਾਂ ਬੰਦਾ ਜ਼ਰੂਰ ਹੈ, ਉੱਥੇ ਵੀ ਹੈਗਾ। ਇਹ ਸ਼ੰਕਾ ਜ਼ਾਹਿਰ ਹੁੰਦੀ ਆ ਕਿ ਉਹ ਜਿਹੜੀ ਵੀਡੀਓ ਬਣੀ ਆ, ਉਹ ਵੀਡੀਓ ਉਹਦੀ ਉਹ ਬਣੀ ਆ, ਉਹ ਬੱਚੇ ਨੂੰ ਸਾਰਾ ਪਤਾ ਹੈ। ਉਹਦੇ ਪਿੱਛੇ ਬ੍ਰੇਨ ਵਾਸ਼ ਆ ਕਿਸੇ ਦਾ, ਉਹਦੇ ਦਿਮਾਗ ਨੂੰ ਕਿਸੇ ਨੇ ਇਹ ਗੱਲ ਉਹਦੇ ਦਿਮਾਗ ਵਿੱਚ ਪਾਈ ਆ ਕਿ ਡਾਕਟਰ ਅੰਬੇਡਕਰ, ਮਤਲਬ ਉਹਨੂੰ ਕਿਸੇ ਤਰੀਕੇ ਨਾਲ ਸਮਝਾਇਆ ਗਿਆ ਹੈ। ਹੁਣ ਅਜੇ ਅਸੀਂ ਕਹਿ ਨਹੀਂ ਸਕਦੇ ਕਿ ਉਹਦੇ ਪਿੱਛੇ ਕੌਣ ਆ, ਉਹ ਸਰਕਾਰ ਉਹਨੂੰ ਨੰਗਿਆ ਕਰੇ, ਉਹ ਪੁਲਿਸ ਦਾ ਕੰਮ ਆ, ਜਾਂ ਜਿਵੇਂ ਪੰਜਾਬ ਦੇ ਲੋਕ ਮੰਗ ਉਠਾ ਰਹੇ ਨੇ ਕਿ ਉਹਨੂੰ ਕੋਈ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਜੱਜ ਜਿਹੜਾ ਉਹਦੀ ਪੂਰੀ ਇਨਕੁਆਇਰੀ ਕਰੇ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਪੁਲਿਸ ਦੇ ਕਰਮਚਾਰੀਆਂ ਦੀਆਂ ਮੈਂ ਦੇਖਣ ਵਿੱਚ ਆਉਂਦਾ, ਮੈਂ ਆਪਣੀ ਜ਼ਿੰਦਗੀ 'ਚ ਕਈ ਵਾਰੀ ਵੇਖਿਆ ਹੈ ਕਿ ਉਹ ਜਿੰਨਾ ਚਿਰ ਪੁਲਿਸ, ਚਾਹੇ ਕਿੱਡਾ ਵੀ ਵੱਡਾ ਮਤਲਬ ਅਫਸਰ ਹੈ, ਉਹਦੇ ਦਿਮਾਗ ਉੱਤੇ ਬੋਝ ਹੁੰਦਾ ਕਿ ਉਹਨੇ ਸਰਕਾਰ ਦੀ ਨੌਕਰੀ ਕਰਨੀ ਹੁੰਦੀ ਆ। ਪਿੱਛੇ ਕਈ ਇਹੋ ਜਿਹੇ ਕੇਸ ਹੋਏ ਨੇ ਜਿਨ੍ਹਾਂ ਦੀਆਂ ਅਜੇ ਤੱਕ ਪੁਲਿਸ ਉਹਨੂੰ ਨੰਗਿਆ ਨਹੀਂ ਕਰ ਸਕੀ, ਉਹਦੇ ਪਿੱਛੇ ਕਾਰਨ ਕੀ ਸੀ। ਕੁਝ ਤਾਂ ਇਹਨੂੰ ਸਮਝ ਲਓ ਵੀ ਲਾ ਕਾਨੂੰਨ ਦਾ ਵੀ ਉਹਨੂੰ ਹੁੰਦਾ ਕਿ ਅਸੀਂ ਇਹ ਗੱਲ ਲੋਕਾਂ 'ਚ ਕਰਾਂਗੇ ਤੇ ਲੋਕਾਂ 'ਚ ਨਵੀਂ ਕਿਸਮ ਦੀ ਹਲਚਲ ਨਾ ਆ ਜੇ। ਕੁਝ ਪੁਲਿਸ ਮੁਲਾਜ਼ਮਾਂ ਦੀ ਮਜਬੂਰੀ ਹੁੰਦੀ ਆ, ਕਿਉਂਕਿ ਜੇ ਪੰਜਾਬ ਦੀ ਜਦੋਂ ਸੱਤਾ ਜਿਹਦੇ ਹੱਥ 'ਚ, ਉੱਥੋਂ ਦੀ ਸਟੇਟ ਦੀ ਸੱਤਾ ਹੁੰਦੀ, ਉਹਦੇ ਮੁਤਾਬਕ ਹੀ ਪੁਲਿਸ ਕੰਮ ਕਰਦੀ ਹੈ। ਇਸ ਵਾਸਤੇ ਪੁਲਿਸ ਕਈ ਵਾਰ ਉਹਨਾਂ ਚੀਜ਼ਾਂ ਨੂੰ, ਹੁਣ ਵੀ ਮੇਰਾ ਜਿੱਥੋਂ ਦਾ ਖਿਆਲ ਆ, ਮੈਂ ਮੰਗ ਕਰਾਂਗਾ ਕਿ ਪੁਲਿਸ ਉਹਦੇ 'ਚ ਜਿਹੜੇ ਵੀ ਉਹ ਬਿਆਨ ਦਵੇ ਬੱਚਾ, ਉਹਨੂੰ ਲੋਕਾਂ ਦੇ ਵਿੱਚ ਉਹ ਓਪਨ ਹੋਣੇ ਚਾਹੀਦੇ ਆ, ਸਾਹਮਣੇ ਆਉਣੇ ਚਾਹੀਦੇ ਆ ਕਿ ਉਹ ਬੱਚਾ ਕੀ ਦੱਸਦਾ ਹੈ। ਉਹ ਮੀਡੀਆ ਨੂੰ ਪਤਾ ਲੱਗਣਾ ਚਾਹੀਦਾ। ਔਰ ਕਿਉਂਕਿ ਡਾਕਟਰ ਅੰਬੇਡਕਰ ਇੱਕ ਉਹ ਚੜ੍ਹਦਾ ਸੂਰਜ ਆ ਜਿਹਦੀਆਂ ਕਦੀ ਵੀ ਰਿਸ਼ਮਾਂ ਕਮਜ਼ੋਰ ਨਹੀਂ ਪੈ ਸਕਦੀਆਂ, ਕਿਉਂਕਿ ਉਹਨੇ ਜ਼ਿੰਦਗੀ ਦੇ ਉਹ ਦੁੱਖ ਉਹ ਹੰਢਾਏ ਨੇ ਤੇ ਉਹ ਲੋਕਾਂ ਨੂੰ ਹੁਣ ਜਿਹੜੇ ਉਹ ਮਤਲਬ ਚਾਰ ਕਿਸਮ ਦੇ, ਚਾਰ ਵਰਨਾਂ ਦੇ ਲੋਕ ਨੇ ਜਿਨ੍ਹਾਂ ਨੂੰ ਜਲਨ ਆ ਜਾਂ ਬ੍ਰਾਹਮਣਵਾਦੀ, ਮਨੂਵਾਦੀ ਸੋਚ, ਉਹ ਕਿਸੇ ਵੀ ਕਮਿਊਨਿਟੀ ਵਿੱਚ ਹੋ ਸਕਦੇ ਨੇ। ਉਹ ਡਾਕਟਰ ਨੂੰ ਉਹਨਾਂ ਤੋਂ ਬਹੁਤ, ਡਾਕਟਰ ਅੰਬੇਡਕਰ ਸਾਹਿਬ ਤੋਂ ਬਹੁਤ ਜਲਨ ਆ। ਉਹ ਉਸ ਬੱਚੇ ਨੂੰ ਕਿਸੇ ਨੇ ਕਿਸੇ ਨੇ ਇੱਥੇ ਪ੍ਰੇਰ ਕੇ 2.5 ਮਹੀਨੇ ਤੋਂ ਇਸ ਧਿਆਨ ਵਿੱਚ ਸੀ ਕਿ ਇੱਥੋਂ ਮੈਂ ਹਾਈਲਾਈਟ ਹੋਵਾਂਗਾ ਤੇ ਵਰਲਡ ਵਿੱਚ ਮੇਰੀ ਗੱਲ ਜਾਵੇਗੀ, ਕਿਉਂਕਿ ਕਈ ਵਾਰੀ ਬੰਦਾ ਵਡਿਆਈ ਦਾ ਮਾਰੇ ਇਹੋ ਜਿਹੇ ਕੰਮ ਕਰਦਾ ਹੈ, ਜਾਂ ਲਾਲਚ ਵਿੱਚ ਆ ਕੇ ਕਰਦਾ ਹੈ, ਜਾਂ ਉਹ ਕੁਝ ਲੋਕਾਂ ਤੋਂ ਫੇਮਸ ਹੋਣ ਲਈ ਕਰਦਾ ਹੈ।
ਉਹ ਬੱਚੇ ਨੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਕੰਮ ਕੀਤਾ। ਕੁਝ ਉਹਦੇ ਪਿੱਛੇ ਕੁਝ।
ਬਾਪੂ ਜੀ, ਇਹ ਗੱਲ ਮੈਂ ਤੁਹਾਡੇ ਨਾਲ 100% ਸਹਿਮਤ ਹਾਂ, ਕਿਉਂਕਿ ਦੇਖੋ ਦੁਬਈ ਰਹਿ ਕੇ ਆਇਆ ਬੱਚਾ, ਕਿ ਬਹੁਤ ਵਾਰੀ ਆਪਾਂ ਆਮ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਜਾਂ ਕਿਵੇਂ ਵੀ ਦੇਖਦੇ ਹਾਂ ਕਿ ਬੱਚਾ ਜਦੋਂ ਮਾਂ-ਬਾਪ ਤੋਂ ਇੰਨਾ ਟਾਈਮ ਦੂਰ ਹੋਵੇ, ਉਹ ਘਰ ਜ਼ਰੂਰ ਜਾਂਦਾ ਹੈ, ਇੱਕ ਵਾਰੀ ਮਾਂ-ਬਾਪ ਨੂੰ ਮਿਲਦਾ ਹੈ।
ਹਾਂਜੀ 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 ਹਾਂ, ਮਿਲਦਾ ਬਿਲਕੁਲ।
ਪਰ ਉਹਨਾਂ ਦੇ ਪਰਿਵਾਰ ਦੇ ਕਹਿਣ ਮੁਤਾਬਕ, ਉਹਨਾਂ ਦੇ ਮਾਤਾ ਜੀ ਦੇ ਕਹਿਣ ਮੁਤਾਬਕ ਕਿ ਉਹ ਘਰੇ ਹੀ ਨਹੀਂ ਗਿਆ, ਉਹਦਾ ਮਨ ਹੀ ਨਹੀਂ ਕੀਤਾ। ਇਹ ਹੋ ਸਕਦਾ ਕਿ ਉਹਨੇ ਸੱਚਮੁੱਚ ਪਲੈਨਿੰਗ ਹੀ ਹੋਵੇ ਜਿਹੜਾ ਘਰੇ ਵੀ ਨਹੀਂ ਗਿਆ, ਕਿ ਉੱਥੇ ਰਹਿ ਰਿਹਾ।
ਹਾਂ ਉਹਨੇ, ਹਾਂ ਹਾਂ ਬਿਲਕੁਲ,
ਨਹੀਂ ਤੇ ਬੱਚੇ ਦਾ ਕੋਈ ਮਨ ਤਾਂ ਕਰਦਾ ਹੀ ਮੈਂ ਮਾਂ-ਬਾਪ ਨੂੰ ਮਿਲਾਂ, ਮੇਰਾ ਪਰਿਵਾਰ ਹੈ, ਮੈਂ ਇੰਨਾ ਚਿਰ ਬਾਹਰ ਰਹਿ ਕੇ ਆਇਆ।
ਹਾਂ
ਕਹਿੰਦੇ ਕੰਧ ਓਹਲੇ ਪ੍ਰਦੇਸ਼ ਭਾਵੇਂ ਦੁਬਈ ਨਾ ਵੀ ਗਿਆ ਹੋਵੇ, ਕਿਤੇ ਵੀ ਰਹਿੰਦਾ ਹੋਵੇ, ਮਾਂ-ਬਾਪ ਤੋਂ ਤਾਂ ਦੂਰ ਹੀ ਸੀ।
ਹਾਂ ਬਿਲਕੁਲ। ਫਿਰ ਮਾਂ ਵਿਧਵਾ ਹੈ, ਉਹਨੂੰ ਇਹ ਵੀ ਪਤਾ ਕਿ ਮੇਰੀ ਮਾਂ ਦੀ ਰੋਟੀ ਦਾ ਆਸਰਾ ਕੋਈ ਨਹੀਂ, ਮੇਰੀ ਮਾਂ ਪਰਾਏ ਘਰਾਂ 'ਚ ਕੰਮ ਕਰਦੀ ਆ।
ਮਾਂ ਵਿਧਵਾ, ਪਰਿਵਾਰ ਤੋਂ ਦੂਰ ਸੀ।
ਜੋ ਐਡਾ
ਕਿ ਕਿੰਨੀਆਂ ਉਹਨੇ ਮਤਲਬ ਵੀ ਮੁਸ਼ਕਲਾਂ ਸਹਿ ਕੇ ਉਹਨੂੰ ਬਾਹਰ ਭੇਜਿਆ ਹੋਊਗਾ, ਕੁਛ ਪੈਸੇ ਲੱਗੇ ਹੋਣਗੇ।
ਬਾਹਰ ਭੇਜਿਆ। ਹਾਂਜੀ ਹਾਂਜੀ ਹਾਂਜੀ। ਉਹਨੇ ਬੱਚੇ ਨੇ ਆਪਣੀ ਮਾਂ ਦਾ ਧਿਆਨ ਨਹੀਂ ਰੱਖਿਆ, ਉਹਦੇ ਦਿਮਾਗ ਵਿੱਚ ਕਿਸੇ ਨੇ ਕੁਝ ਨਾ ਕੁਝ ਉਹਦੇ ਪਿੱਛੇ ਕੁਝ ਸ਼ਕਤੀਆਂ ਨੇ। ਅਸੀਂ ਇਹ ਮੰਗ ਕਰਦੇ ਹਾਂ ਔਰ ਹੋਰ ਵੀ ਵੀਰਾਂ ਨੂੰ ਕਹਾਂਗੇ ਕਿ ਸਰਕਾਰ ਕੋਲੇ ਔਰ ਸੈਂਟਰ ਤੱਕ, ਵਰਲਡ ਤੱਕ ਇਹ ਮੰਗ ਪੁਲਿਸ ਤੱਕ ਜਾਣੀ ਚਾਹੀਦੀ ਆ ਕਿ ਉਹ ਜੋ ਵੀ ਬੱਚਾ ਬੋਲਦਾ ਹੈ ਉਹਨੂੰ ਉਹ ਲੋਕਾਂ ਦੇ ਵਿੱਚ ਮਤਲਬ ਸਮਾਜ ਦੇ ਸਾਹਮਣੇ ਆਉਣਾ ਚਾਹੀਦਾ ਹੈ, ਤਾਂ ਕਿ ਪਰਦਾ ਨਾ ਰਵੇ। ਪਰਦਾ ਰਵੇਗਾ ਤੇ ਇਹ ਜਿਹੜੀ ਸਾਡੀ ਜਿਹੜੀ ਮਤਲਬ ਸਾਨੂੰ ਦੁਸ਼ਮਣ ਤੇ ਮਿੱਤਰ ਦਾ ਪਤਾ ਨਹੀਂ ਲੱਗੇਗਾ ਵੀ ਡਾਕਟਰ ਅੰਬੇਡਕਰ ਦਾ ਵਿਰੋਧੀ ਕੌਣ ਆ ਤੇ ਉਹਦਾ ਹਮਾਇਤੀ ਕੌਣ ਹੈ। ਕਿਉਂ ਪੋਲਿਟਿਕਸ ਇੱਕ ਹੋਰ ਚੀਜ਼ ਹੁੰਦੀ ਆ, ਤਰ੍ਹਾਂ ਤਰ੍ਹਾਂ ਦੇ ਬਿਆਨ। ਅਸੀਂ ਕੋਈ ਪੋਲਿਟਿਕਸ ਰਾਜਨੀਤਿਕ ਆਦਮੀ ਨਹੀਂ, ਅਸੀਂ ਡਾਕਟਰ ਅੰਬੇਡਕਰ ਨੂੰ ਓਨਾ ਹੀ ਪਿਆਰ ਕਰਦੇ ਆ ਜਿੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾਂ ਆਪੋ ਆਪਣੇ ਧਰਮ ਦਾ ਲੋਕ ਆਪੋ ਆਪਣਾ ਸਤਿਕਾਰ ਕਰਦੇ ਨੇ। ਔਰ ਅੱਜ ਅਸੀਂ ਜੇ ਸਾਡੀ ਕੋਈ ਪਹਿਚਾਣ ਵੀ ਆ ਕਸ਼ਮੀਰ ਸਿੰਘ, ਤੇ ਜਿੰਨੀ ਸਾਡੇ ਅਸੀਂ ਭਾਰਤ ਵਿੱਚ ਦੱਬੇ ਕੁਚਲੇ ਲੋਕ ਆ, 90% ਲੋਕ, ਜੇ ਅਸੀਂ ਅੱਜ ਹਿੰਮਤ ਨਾਲ ਤੁਰੇ ਫਿਰਦੇ ਆ ਜਾਂ ਬੋਲਦੇ ਆ ਜਾਂ ਅਸੀਂ ਕੁਛ ਆਪਣਾ ਐਡਵਾਂਸ ਹੋਏ ਆ ਤੇ ਸਾਨੂੰ ਡਾਕਟਰ ਅੰਬੇਡਕਰ ਦੀ ਦੇਣ ਆ। ਜੋ ਸਾਨੂੰ ਡਾਕਟਰ ਅੰਬੇਡਕਰ ਕਲਮ ਨਾਲ ਇੰਨੇ ਪੱਕੇ ਕਾਨੂੰਨ ਤੇ ਇੰਨੇ ਸਾਡੇ ਹੱਕ ਬਣਾ ਗਿਆ ਹੈ ਕਿ ਸਾਨੂੰ ਉਹ ਤੋਂ ਵਾਂਝਿਆ ਨਹੀਂ ਰੱਖ ਰਿਹਾ। ਹੁਣ ਜਿਵੇਂ ਜਿਵੇਂ ਸਾਡਾ ਸਮਾਜ ਜਾਗਦਾ ਹੈ ਤੇ ਜਿਨ੍ਹਾਂ ਮਨੂਵਾਦੀ ਸੋਚ ਵਾਲਿਆਂ ਨੂੰ ਡਾਕਟਰ ਅੰਬੇਡਕਰ ਤੋਂ ਜਲਨ ਆ ਜਾਂ ਉਹਦੇ ਸੰਵਿਧਾਨ ਤੋਂ ਜਲਨ ਆ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਹੈ ਕਿ ਡਾਕਟਰ ਅੰਬੇਡਕਰ ਜੇ ਉਹ ਸਿੱਖ ਬੱਚਾ ਵੀ ਆ, ਚਲੋ ਮੰਨ ਲਓ ਭਾਵੇਂ ਉਹਨੇ ਕੇਸ ਹੁਣ ਰੱਖੇ ਨੇ ਜਾਂ ਪੁਰਾਣੇ, ਤੇ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਡਾਕਟਰ ਅੰਬੇਡਕਰ ਤਾਂ ਖੁਦ ਸਿੱਖ ਬਣਨ ਲਈ ਗਿਆ ਸੀ,
ਹਾਂਜੀ।
ਫਿਰ ਵੀ ਨਹੀਂ ਸੀ ਉਹਨੂੰ ਹਮਲਾ ਕਰਨਾ ਚਾਹੀਦਾ। ਜੇ ਉਹਨੂੰ ਸਿੱਖ ਨਹੀਂ ਬਣਾਇਆ ਉਸ ਵਕਤ ਦੇ ਲੋਕਾਂ ਨੇ, ਅਕਾਲੀਆਂ ਨੇ ਜਾਂ ਜਿਹੜੇ ਵੀ ਲੀਡਰਸ਼ਿਪ ਉਹਨੂੰ ਨਹੀਂ ਪ੍ਰਵਾਨ ਕੀਤਾ, ਤੇ ਡਾਕਟਰ ਅੰਬੇਡਕਰ ਤਾਂ ਮਹਾਰਾਸ਼ਟਰ ਤੋਂ ਚੱਲ ਕੇ ਕਈ ਆਦਮੀ 26-27 ਆਦਮੀ ਨਾਲ ਲੈ ਕੇ ਸਿੱਖ ਧਰਮ ਗ੍ਰਹਿਣ ਕਰਨ ਆਇਆ ਸੀ। ਇਹਨਾਂ ਲੋਕਾਂ ਨੇ ਉਹਨਾਂ ਨੂੰ ਉਹ ਨਹੀਂ ਮਤਲਬ ਸਤਿਕਾਰ ਦਿੱਤਾ, ਤਾਂ ਉਹਨਾਂ ਨੇ ਬੁੱਧ ਧਰਮ ਵੱਲ ਆਪਣਾ ਕੰਮ ਮਤਲਬ ਉਧਰਲੇ ਬੰਨੇ ਨੂੰ ਉਹਨਾਂ ਨੇ ਆਪਣੇ ਵਿਚਾਰ ਬਦਲ ਲਏ। ਤੋ ਇਹ ਬੱਚੇ ਨੂੰ ਪੂਰਾ ਪਤਾ ਹੋਣਾ ਸਾਰੀਆਂ ਗੱਲਾਂ ਦਾ।
ਚਲੋ ਬਾਪੂ ਜੀ, ਫਿਰ ਵੀ ਐਵੇਂ ਅੱਜ ਵੀ ਲੱਗਦਾ ਕਿ ਸਾਨੂੰ ਇਸ ਚੀਜ਼ ਦਾ ਕਈ ਵਾਰੀ ਬਹੁਤ ਦੁੱਖ ਹੁੰਦਾ, ਇੱਕ 25-26 ਸਾਲ ਦਾ ਨੌਜਵਾਨ ਆ, ਫਿਰ ਉਹ ਪਲੱਸ 2 ਵੀ ਪਾਸ ਆ, ਬਾਬਾ ਸਾਹਿਬ ਦੀ ਸੋਚ ਤੋਂ ਅੱਜ ਵੀ ਉਹ ਬਹੁਤ ਪਰੇ ਆ, ਉਹਨਾਂ ਨੂੰ ਅੱਜ ਵੀ ਬਾਬਾ ਸਾਹਿਬ ਬਾਰੇ ਗਿਆਨ ਨਹੀਂ। ਜਿਹੜੇ ਨੌਜਵਾਨ ਅੱਜ ਵੀ ਬਹੁਤ ਗੁੰਮਰਾਹ ਹੈ, ਉਹਨਾਂ ਨੂੰ ਪਤਾ ਹੀ ਨਹੀਂ ਬਾਬਾ ਸਾਹਿਬ ਦਾ। ਸ਼ਾਇਦ ਬਾਬਾ ਸਾਹਿਬ ਨੇ 5 ਸਾਲ ਇਹਨਾਂ ਨੂੰ ਐਡਵਾਂਸ ਇਸ ਕਰਕੇ ਦਿੱਤੇ ਕਿ ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੇ ਹਾਲਾਤ ਕਿਹੋ ਜਿਹੇ ਆ, ਇਹਨਾਂ ਨੂੰ ਲੇਟ ਸਮਝ ਆਉਂਦੀ ਹੈ, ਕਿਉਂਕਿ ਬਾਬਾ ਸਾਹਿਬ ਐਡਵਾਂਸ ਸੀਗੇ। ਜਿਹੜੇ ਲੋਕ ਅੱਜ ਵੀ ਨਹੀਂ ਸੋਚਦੇ ਕੁਝ, ਉਹ ਉਹਨਾਂ ਦਿਨਾਂ 'ਚ ਉਹ ਸੋਚ ਗਏ ਸੀ।
ਬਿਲਕੁਲ।
ਵੀ ਇਹ ਬੜੀ ਮਤਲਬ ਵੀ ਸਾਡੇ ਵਾਸਤੇ ਬੜੀ ਦੁੱਖ ਦੀ ਗੱਲ ਆ ਕਿ ਸਾਡੇ ਸਮਾਜ ਨੂੰ ਅੱਜ ਵੀ ਨਹੀਂ ਪਤਾ। ਤੇ ਬਹੁਤ ਵਾਰੀ ਬਾਪੂ ਜੀ ਲੋਕ ਇਹ ਵੀ ਸੋਚਦੇ ਆ ਕਿ ਬਾਬਾ ਸਾਹਿਬ ਨੇ ਦਲਿਤ ਸਮਾਜ ਲਈ ਕੰਮ ਕੀਤਾ, ਉਹਦੇ ਬਾਰੇ ਤੁਸੀਂ ਕੀ ਦੇਖਦੇ, ਜਦੋਂ ਕਿ ਬਾਬਾ ਸਾਹਿਬ ਨੇ ਸਮੁੱਚੇ ਸਮਾਜ ਲਈ ਕੰਮ ਕੀਤਾ, ਉਹਨਾਂ ਨੇ ਕਿਸੇ ਦਲਿਤ ਸਮਾਜ ਲਈ ਕੰਮ ਨਹੀਂ ਕੀਤਾ? ਬਰਾਬਰਤਾ ਦੀ ਗੱਲ ਕੀਤੀ ਹਰ ਇੱਕ ਨੇ।
ਇਹ ਵੀ ਇੱਕ ਜਿਹੜੇ ਸਵਾਲ ਸੀ ਤੁਹਾਡੇ, ਇੱਕ ਤਾਂ ਤੁਸੀਂ ਕਿਹਾ ਵੀ ਮਤਲਬ ਉਹ ਦਲਿਤ ਸਮਾਜ ਦੇ ਸਾਂਝੇ, ਉਹ ਸਮੁੱਚੇ ਭਾਰਤ ਦੇ।
ਹਾਂਜੀ।
ਇਸ ਵਕਤ ਸੋਚੋ ਤੇ ਉਹਨਾਂ ਦੀ ਜਿਹੜੀ ਨੀਤੀ ਸੀ, ਉਹ ਸਮੁੱਚੇ ਲੋਕਾਂ ਲਈ ਸੀ। ਉਹਨਾਂ ਕਿਸੇ ਨੂੰ ਵੀ ਆਪਣੇ ਵਿਰੋਧੀ ਨੂੰ ਇਹ ਨਹੀਂ ਕਿਹਾ ਕਿ ਇਹਨੂੰ ਅਧਿਕਾਰ ਨਹੀਂ ਦੇਣੇ। ਉਹਨਾਂ ਨੇ ਅਧਿਕਾਰ ਔਰਤਾਂ ਨੂੰ, ਹਰ ਜਾਤੀ ਨੂੰ, ਹਰ ਕਮਿਊਨਿਟੀ ਨੂੰ, ਹਰ ਭਾਈਚਾਰੇ ਨੂੰ, ਹਰ ਧਰਮ ਨੂੰ ਬਰਾਬਰ ਦੇ ਹੱਕ ਦਿੱਤੇ ਨੇ। ਉਹਦਾ ਸਦਕਾ ਅੱਜ ਹਰ ਬੰਦੇ ਨੂੰ ਆਪਣੇ ਧਰਮ ਵਿੱਚ ਬੋਲਣ ਦੀ ਇਜਾਜ਼ਤ ਆ। ਦੂਜੇ ਧਰਮ ਦਾ ਉਹ ਇੰਨਾ ਉਹਦੇ ਉੱਤੇ ਵਿਰੁੱਧ ਨਾ ਬੋਲੇ ਜਾਂ ਉਹਦੇ ਵਿਰੋਧ ਵਿੱਚ ਬਹੁਤਾ ਨਾ ਬੋਲੇ ਕਿ ਜਿਹਦੇ ਨਾਲ ਮਤਲਬ ਸਾਡੇ ਵਿੱਚ ਆਪਸੀ ਮਤਲਬ ਨੁਕਸਾਨ ਹੋਵੇ। ਦੂਜੀ ਤੁਸੀਂ ਕੀ ਗੱਲ ਕਹੀ ਸੀ ਕਿ ਡਾਕਟਰ ਅੰਬੇਡਕਰ ਬਾਰੇ ਪੜ੍ਹਾਇਆ ਘੱਟ ਗਿਆ।
ਘੱਟ ਗਿਆ, ਬਹੁਤ ਘੱਟ ਆ।
ਅਸੀਂ ਅੱਜ ਦੇ ਬੱਚਿਆਂ ਨੂੰ ਇਹ ਗੱਲ ਅਸੀਂ ਆਪਣੇ ਸਮਾਜ ਨੂੰ ਔਰ ਪਛੜੀਆਂ ਸ਼੍ਰੇਣੀਆਂ ਨੂੰ ਜਾਂ ਕਿਸ ਹਰ ਭਾਈਚਾਰੇ ਨੂੰ, ਹਰ ਧਰਮ ਦੇ ਲੋਕਾਂ ਨੂੰ ਇਹ ਕਹਾਂਗੇ ਕਿ ਬੱਚਿਆਂ ਨੂੰ ਸਿਲੇਬਸਾਂ ਦੇ ਵਿੱਚ ਵੱਧ ਤੋਂ ਵੱਧ, ਜੇਕਰ ਸਾਡੇ ਸਿੱਖਿਆ ਮੰਤਰੀਆਂ ਨੇ ਜਾਂ ਜਿਹੜੀ ਸਾਡੀ ਸਿੱਖਿਆ ਨੀਤੀ ਆ ਉਹਦੇ ਵਿੱਚ ਸੁਧਾਰ ਕਰਕੇ ਜਿਹੜੇ ਸਾਡੇ ਏਡੇ ਮਹਾਨ ਪੁਰਖ ਨੇ ਉਹਨਾਂ ਬਾਰੇ ਸਾਨੂੰ ਜ਼ਰੂਰ ਬੱਚਿਆਂ ਨੂੰ ਸਿਲੇਬਸ ਦੇਣਾ ਚਾਹੀਦਾ ਹੈ, ਤਾਂ ਕਿ ਗਾਂਹ ਤੋਂ ਅੱਗੇ ਵਾਸਤੇ ਕੋਈ ਬੱਚਾ ਅਜਿਹੀ ਗਲਤੀ ਨਾ ਕਰੇ, ਉਹਨੂੰ ਪਤਾ ਲੱਗੇ ਕਿ ਮੈਂ ਮਤਲਬ ਡਾਕਟਰ ਅੰਬੇਡਕਰ ਦਾ ਕੀ ਸਤਿਕਾਰ ਕਰਨਾ ਹੈ।
ਸਬਜੈਕਟ ਵੀ ਬਹੁਤ ਘੱਟ ਦਿੱਤੇ ਜਾਂਦੇ।
ਤੋ ਇਹ ਬੜਾ ਜ਼ਰੂਰੀ ਆ। ਤੇ ਮੈਂ ਇਹ ਵੀ ਇੱਕ ਗੱਲ ਕਹਾਂਗਾ ਕਿ ਕੁਝ ਲੋਕ, ਬਹੁਤ ਜ਼ਿਆਦਾ ਲੋਕ, ਜ਼ਿਆਦਾ 90-95% ਉਹਨਾਂ ਹਰ ਧਰਮ, ਮੈਂ ਜੇ ਬ੍ਰਾਹਮਣ ਵੀ ਕਹਿ ਦਿਆਂ ਤੇ ਸਿੱਖਾਂ ਵਿੱਚ ਵੀ, ਮੁਸਲਮਾਨਾਂ ਵਿੱਚ ਵੀ, ਸਾਰੀਆਂ ਕਮਿਊਨਿਟੀਆਂ ਧਰਮਾਂ ਵਿੱਚ ਡਾਕਟਰ ਅੰਬੇਡਕਰ ਦਾ ਸਤਿਕਾਰ ਕਰਨ ਵਾਲੇ ਬਹੁਤ ਜ਼ਿਆਦਾ ਲੋਕ ਬੈਠੇ ਨੇ।
ਹਾਂਜੀ।
ਪਰ ਕੁਛ ਅਜਿਹੇ ਤੱਤਵ ਨੇ ਜਿਹੜੇ ਆਂਹਦੇ ਹੁੰਦੇ ਨਾ ਖੇਡਣਾ ਨਾ ਖੇਡਣ ਦੇਣਾ, ਜਿਨ੍ਹਾਂ ਨੂੰ ਸ਼ਾਂਤੀ ਪਸੰਦ ਨਹੀਂ, ਉਹ ਕੇਵਲ ਲੋਕਾਂ ਵਿੱਚ ਇੱਕ ਮਤਲਬ ਇਸ ਤਰ੍ਹਾਂ ਦੇ ਕੰਮ ਕਰਕੇ ਉਹ ਲੋਕਾਂ ਵਿੱਚ ਜਿਵੇਂ ਇਹ 26 ਜਨਵਰੀ ਵਾਲੇ ਦਿਨ ਇਹ ਕੰਮ ਹੋ ਗਿਆ। ਹੁਣ ਇਹ ਸਾਡੇ ਭਾਈਚਾਰੇ ਨੂੰ ਤੋੜਨ ਵਾਲੀ ਗੱਲ ਆ। ਹਾਲਾਂਕਿ ਸਾਡਾ ਸਮਾਜ ਰਲ ਕੇ ਰਹਿਣਾ ਚਾਹੁੰਦਾ ਹੈ। ਇੱਕ ਬੰਨੇ ਤੁਸੀਂ ਦੇਖੋ ਕੌਮੀ ਇਨਸਾਫ ਮੋਰਚਾ ਪੰਜਾਬ ਵਿੱਚ ਲੱਗਾ ਹੈ, ਉੱਥੇ ਚਾਹੇ ਦਲਿਤਾਂ ਨਾਲ ਜਾਂ ਸਿੱਖਾਂ ਵਿੱਚ ਵੀ ਵਿਤਕਰਾ ਹੈ, ਇਹ ਸਾਨੂੰ ਪਤਾ ਹੈਗਾ ਹੈ। ਔਰ ਰਜਵਾ ਗੁਰਦੁਆਰੇ ਸਾਰਾ ਕੁਝ ਵੱਖੋ ਵੱਖਰਾ, ਮੜੀਆਂ ਵੱਖਰੀਆਂ ਨੇ, ਪਰ ਫਿਰ ਵੀ ਉੱਥੇ ਰਾਜਾ ਰਾਜ ਸਿੰਘ ਤੇ ਬਾਬਾ ਕੁਲਵਿੰਦਰ ਸਿੰਘ, ਬਾਬਾ ਮੇਜਰ ਸਿੰਘ ਹੁਰੀ ਜੋ ਐਸਸੀ ਜਾਤੀਆਂ ਨਾਲ ਸੰਬੰਧਿਤ ਨੇ, ਉਹ ਉੱਥੇ ਕੌਮੀ ਇਨਸਾਫ ਮੋਰਚੇ ਤੋਂ 2 ਸਾਲ ਤੋਂ ਉੱਥੇ ਡਟੇ ਨੇ। ਇੱਕ ਬੰਨੇ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੋੜਨ ਦੇ ਯਤਨ ਵਿੱਚ ਨੇ ਕਿ ਅਸੀਂ ਪੰਜਾਬ ਜਾਵੇ, ਇਹਨਾਂ ਲੋਕਾਂ ਨੂੰ ਵੰਡਿਆ ਨਾ ਜਾਵੇ। ਇੱਕ ਬੰਨੇ ਉਹ ਮਤਲਬ ਉੱਥੇ ਬੈਠੇ ਨੇ, ਇੱਕ ਬੰਨੇ ਸ਼ਰਾਰਤੀ ਬੱਚੇ ਤੋਂ ਕੋਈ ਤੱਤਵ ਬੰਦੇ ਇਹ ਕੰਮ ਇਹਦੀ ਕੰਡ ਪਿੱਛੇ ਜ਼ਰੂਰ ਹੈ, ਬੈਕ ਉਹਨੂੰ ਪਿੱਛੇ,
ਕਿਉਂਕਿ ਇੰਨਾ ਵੱਡਾ ਕਾਂਡ ਕੀਤਾ ਜਿਹੜਾ, ਉਹ ਇਕੱਲੇ ਦਾ ਕੰਮ ਨਹੀਂ ਹੋ ਸਕਦਾ, ਉਹ ਸਿਰਫ ਚਿਹਰਾ ਅੱਗੇ ਲਿਆਂਦਾ ਗਿਆ,
ਹਾਂ, ਕੱਲਾ ਕੰਮ ਨਹੀਂ ਹੋ ਸਕਦਾ। ਉਹਨੇ ਵੇਖੋ ਨਾ ਪੈਟਰੋਲ ਲਿਆਇਆ, ਉਹਨੇ ਅੱਗ ਬਾਲ ਕੇ ਉਹ ਸੰਵਿਧਾਨ ਦਾ ਜਿਹੜਾ ਉੱਥੇ ਉਹ ਬਣਿਆ, ਉਹਦੇ ਸਟੈਚੂ ਬਣਿਆ, ਉਹਦੇ ਅੱਗੇ ਅੱਗ ਬਾਲੀ, ਜਾਣੀ ਅੱਗ ਲਗਾਉਣ, ਕਾਗਜ਼ ਕੂਗਜ਼ ਇਕੱਠੇ ਕਰ ਅੱਗ ਲਗਾਉਣ ਦੀ ਪੈਟਰੋਲ ਤਿਆਰ ਕੀਤਾ, ਜਾਣੀ ਉਹਨੂੰ ਅਪਾਹਜ ਕਰਨ ਦੀ ਕੋਈ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ, ਪੌੜੀ ਤੋਂ ਉੱਤੇ ਚੜਿਆ, ਫਿਰ ਉਹਨੇ ਹਥੌੜਾ ਉਹ ਸਾਰੀਆਂ ਚੀਜ਼ਾਂ ਲੈ ਕੇ ਆਇਆ।
ਸਟੈਚੂ ਬਣਿਆ ਸੰਵਿਧਾਨ ਦਾ ਵੀ, ਕਾਲਾ ਕੀਤਾ, ਅੱਗ ਤੇ ਉਹਨੂੰ ਫੇਰ ਕੀ ਲੱਗਣੀ। ਹਾਂਜੀ,
ਇਸ ਵਾਸਤੇ ਇਹਦੀ ਸਾਰੇ ਦੇਸ਼ ਨੂੰ, ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਗਰੀਬ ਲੋਕਾਂ ਨੂੰ, ਜਿਨ੍ਹਾਂ ਦੀ ਜਿੰਦ ਜਾਨ ਹੈ ਡਾਕਟਰ ਅੰਬੇਡਕਰ, ਔਰ ਅਸੀਂ ਉਹਦੇ ਤੋਂ ਸਾਡੇ ਸਵਾਸ ਵੀ ਡਾਕਟਰ ਅੰਬੇਡਕਰ ਦੇ ਨਾਲ ਚੱਲਦੇ ਨੇ। ਅੱਜ ਉਹਨਾਂ ਦੀ ਦੇਣ ਆ ਕਿ ਅਸੀਂ ਛਾਤੀ ਉੱਚੀ ਕਰਕੇ ਘੁੰਮ ਰਹੇ ਹਾਂ ਔਰ ਅਧਿਕਾਰ ਵੀ ਲੈਣੇ ਆ। ਤੋ ਇਸ ਵਾਸਤੇ ਸਾਨੂੰ ਸਾਰਿਆਂ ਨੂੰ ਬੜੇ ਸੁਚੇਤ ਹੋਣ ਦੀ ਲੋੜ ਆ। ਇਹਨੂੰ ਬਿਲਕੁਲ ਨੰਗਿਆ ਹੋਣਾ ਚਾਹੀਦਾ ਹੈ। ਉਹ ਜਿਹੜੇ ਵਿਰੋਧੀ ਤੱਤਵ ਨੇ ਉਹਨਾਂ ਦਾ ਲੋਕਾਂ ਦੇ ਸਾਹਮਣੇ ਅੱਗੇ ਆਉਣਾ ਚਾਹੀਦਾ, ਸਾਫ਼ ਸੁਥਰੇ ਲਿਖਣਾ, ਤਾਂ ਕਿ ਅਸੀਂ ਦੁਸ਼ਮਣ ਨੂੰ ਸਮਝ ਸਕੀਏ ਕਿ ਡਾਕਟਰ ਅੰਬੇਡਕਰ ਦਾ ਦੁਸ਼ਮਣ ਕੌਣ ਆ। ਕਈ ਅੱਗੇ ਉਹਦੀਆਂ ਵਾਰਦਾਤਾਂ ਹੋਈਆਂ ਨੇ, ਉਹਦੇ ਚੋਂ ਚੀਜ਼ ਨੰਗੀ ਨਹੀਂ ਹੁੰਦੀ। ਜਿਵੇਂ ਹਰਿਮੰਦਰ ਸਾਹਿਬ ਪਿੱਛੇ ਦੇ ਇੱਕ ਕੇਸ ਹੋਇਆ, ਇੱਕ ਬੱਚਾ ਛਾਲ ਮਾਰ ਕੇ ਦਰਬਾਰ ਸਾਹਿਬ ਦੀ ਉਹ ਜਿਹੜੀ ਬਾਉਂਡਰੀ ਬਣੀ ਅੰਦਰ ਟੱਪ ਜਾਂਦਾ, ਤਲਵਾਰ ਫੜ ਲੈਂਦਾ ਹੈ, ਉਹਨੂੰ ਲੋਕਾਂ ਨੇ ਮਾਰ ਦਿੱਤਾ। ਇਹ ਇੱਕ ਬੜਾ ਚੰਗਾ ਹੋਇਆ ਹੈ ਕਿ ਇਹ ਬੱਚੇ ਨੂੰ ਲੋਕਾਂ ਨੇ ਉੱਥੇ ਜ਼ਿਆਦਾ ਮਾਰਿਆ ਨਹੀਂ, ਇਹਦੀ ਪੱਗ ਨਹੀਂ ਉਤਰੀ, ਇਹਦਾ ਕੋਈ ਕੇਸਾਂ ਨੂੰ ਹੱਥ ਨਹੀਂ ਕਿਸੇ ਨੇ ਲਾਇਆ। ਨਹੀਂ ਤੇ ਕਈਆਂ ਲੋਕਾਂ ਨੇ ਇੱਥੇ ਉਹ ਕਰ ਦੇਣਾ ਰਾਜਨੀਤੀ ਢੰਗ, ਵੇਖੋ ਜੀ ਪੱਗ ਢਾਹ ਦਿੱਤੀ ਜੀ, ਵੇਖੋ ਜੀ ਇਹਦੀ ਦਾੜ੍ਹੀ ਵਾਲ ਖਿੱਚ ਦਿੱਤੇ ਜੀ, ਕੇਸਾਂ ਦਾ ਸਵਾਲ ਆ।
ਰਾਜਨੀਤਿਕ ਢੰਗ ਨਾਲ ਇਹਨੂੰ ਪੇਸ਼ ਕਰਨਾ ਸੀ।
ਮੈਂ ਕਹਿੰਦਾ ਬੜਾ ਚੰਗਾ ਹੋਇਆ ਉਹਨਾਂ ਨੌਜਵਾਨਾਂ ਜਿਹੜਾ ਉਹਨਾਂ ਬੱਚਿਆਂ ਨੂੰ ਉਹਨੂੰ ਫੜ ਕੇ ਬੜੇ ਢੰਗ ਨਾਲ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਇਹਦੇ 'ਚ ਗੱਲ ਕਲੀਅਰ ਹੋ ਜਾਏਗੀ ਵੀ ਕੌਣ ਦੋਸ਼ੀ ਆ ਔਰ ਕੌਣ ਡਾਕਟਰ ਅੰਬੇਡਕਰ ਦਾ ਵਿਰੋਧੀ ਆ। ਇਹ ਹੋਣਾ ਵੀ ਚਾਹੀਦਾ ਹੈ। ਅਸੀਂ ਉਮੀਦ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਕਿ ਉਹਦੇ ਪਿੱਛੇ ਜੋ ਵੀ ਉਹਦੀ ਬੈਕਗ੍ਰਾਉਂਡ ਆ, ਉਹਦੇ ਫੋਨ ਵਿੱਚੋਂ ਵੀ ਮਿਲ ਸਕਦੇ ਆ, ਉਹਦਾ ਦੁਬਈ ਦਾ ਰਿਕਾਰਡ ਵੀ ਫੋਟੋ ਲਿਆ ਜਾ ਸਕਦਾ ਹੈ, ਉਹਦੇ ਲਿੰਕ ਕਿੱਥੇ ਨੇ, ਉਹ ਸਾਰੇ ਨੰਗੇ ਹੋ ਸਕਦੇ ਨੇ। ਇਹ ਜ਼ਰੂਰੀ ਆ ਕਿ ਉਹ ਸਾਫ਼ ਹੋਣਾ ਚਾਹੀਦਾ।
ਚਲੋ ਧੰਨਵਾਦ ਬਾਪੂ ਜੀ, ਗੱਲਬਾਤ ਕਰ ਲਈ, ਗੱਲ ਕਲੀਅਰ ਲਈ। ਸਾਥੀਓ, ਅਸੀਂ ਇੱਕ ਗੱਲ ਫੇਰ ਕਰ ਦਈਏ ਕਲੀਅਰ ਕਿ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਬਾਰੇ ਬਹੁਤ ਵਾਰੀ ਲੋਕਾਂ ਨੇ ਧਾਰਨਾ ਬਣਾਈ ਸੀ, ਫਿਰ ਦੁਬਾਰੇ ਕਰ ਦਈਏ ਕਿ ਇਹ ਦਲਿਤ ਸਮਾਜ ਦੇ ਲੀਡਰ, ਉਹ ਦਲਿਤ ਨੇ ਉਹਨਾਂ ਸਮੁੱਚੇ ਸਮਾਜ ਦੀ, ਭਾਰਤ ਵਾਸੀਆਂ ਦੀ, ਉਹਨਾਂ ਨੇ ਬਰਾਬਰਤਾ ਦੀ ਗੱਲ ਕੀਤੀ ਆ ਕਿ ਜਿਹੜੇ ਲੋਕ ਦੱਬੇ ਉਹ ਆਟੋਮੈਟਿਕ ਉੱਪਰ ਆਣਗੇ। ਕਿਉਂਕਿ ਜੇ ਬਾਪੂ ਜੀ ਦੱਸਦੇ ਸੀ ਕਿ ਜੇਕਰ ਖੇਤ ਜਿਹੜਾ ਉੱਚਾ ਟਿੱਬਾ, ਉਹਨੂੰ ਥੱਲੇ ਨੂੰ ਥੋੜਾ ਵਾਹੁਣਾ ਪਏ ਤਾਂ ਹੀ ਬਰਾਬਰ ਹੋਏਗਾ।
ਬਿਲਕੁਲ।
ਵੀ ਉਹਦੇ ਤੇ ਕੋਈ ਹਲ ਚੱਲੂਗਾ ਤਾਂ ਹੀ ਬਰਾਬਰ ਹੋਊਗਾ ਥੱਲੇ ਉਪਜ ਦਊਗਾ।
ਤਾਂ ਖੇਤੀ ਉਪਜ ਦਵੇਗਾ।
ਇਸ ਕਰਕੇ ਅਸੀਂ ਅਪੀਲ ਕਰਦੇ ਕਿ ਵੱਧ ਤੋਂ ਵੱਧ ਪੜ੍ਹਨ ਦੀ ਕੋਸ਼ਿਸ਼ ਜ਼ਰੂਰ ਕਰੋ। ਅਸੀਂ ਅਪੀਲ ਇਹ ਵੀ ਕਰਦੇ ਆ, ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ, ਸਿੱਖਿਆ ਵਿਭਾਗ ਨੂੰ ਵੀ ਅਪੀਲ ਕਰਦੇ ਕਿ ਸਕੂਲਾਂ ਦੇ ਵਿੱਚ ਬਾਬਾ ਸਾਹਿਬ ਦਾ ਹਰ ਕਲਾਸ ਦੇ ਵਿੱਚ ਜੇ ਕਿਸੇ ਕਿਤਾਬ ਦੇ 10-15 ਚੈਪਟਰ ਨੇ ਤੇ ਉੱਥੇ ਇੱਕ ਅੱਧਾ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਚੈਪਟਰ ਵੀ ਜ਼ਰੂਰ ਹੋਵੇ ਤੇ ਉਹ ਪੂਰਾ ਤੋੜ ਮਰੋੜ ਕੇ ਨਾ ਪੇਸ਼ ਕੀਤਾ, ਪੂਰੀ ਸੱਚਾਈ ਉਹਦੇ ਵਿੱਚ ਦੱਸੀ ਜਾਵੇ। ਇਹ ਸਬਜੈਕਟ ਲਾਗੂ ਹੋਣੇ ਚਾਹੀਦੇ ਤਾਂ ਕਿ ਬਾਬਾ ਸਾਹਿਬ ਦੇ ਬਾਰੇ ਪੂਰਾ ਪਤਾ ਲੱਗ ਸਕੇ ਨੌਜਵਾਨਾਂ ਨੂੰ ਕਿ ਉਹ ਕੀ ਚੀਜ਼ ਸੀ। ਕਿਉਂਕਿ ਸਾਡੇ ਦੇਸ਼ ਨੂੰ 76 ਸਾਲ ਹੋ ਗਏ ਆਜ਼ਾਦ ਹੋਏ ਨੂੰ, ਅੱਜ ਵੀ ਬਹੁਤ ਲੋਕਾਂ ਨੂੰ ਬਾਬਾ ਸਾਹਿਬ ਦੇ ਬਾਰੇ ਪਤਾ ਹੀ ਨਹੀਂ, ਪਤਾ ਹੀ ਨਹੀਂ ਕਿੱਥੇ ਕਮੀਆਂ ਰਹਿ ਗਈਆਂ ਕਿ ਬਾਬਾ ਸਾਹਿਬ ਦਾ ਪ੍ਰਚਾਰ ਨਹੀਂ ਹੋਇਆ। ਕੀ ਕਾਰਨ ਰਹੇ? ਤੁਹਾਡੇ ਇਹਦੇ ਬਾਰੇ ਕੀ ਵਿਚਾਰ ਆ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।